ਇਹ ਜਿਹੜੇ ਵਿਆਹ ਵਾਲੇ ਆ ਜਾਂ ਫਿਆਂਸੇ ਵਾਲੇ ਵੀਜ਼ੇ ਆ, ਉਹਨਾਂ ਦੀ ਕਹਿੰਦੇ ਵੀ ਹੁਣ ਇੰਟਰਵਿਊ ਹੋਰ ਵੀ ਜ਼ਿਆਦਾ ਸਖਤ ਕਰਨ ਜਾ ਰਹੇ ਆ।
ਜੀ ਬਿਲਕੁਲ। ਸੋ ਆਪਾਂ ਦੇਖਿਆ ਵੀ ਇਹਦੇ ਵਿੱਚ ਫਰਾਡ ਵੀ ਬਹੁਤ ਹੋਏ ਆ। ਲੋਕ ਵਿਆਹ ਕਰਨ ਜਾਂਦੇ ਆ ਆਪਣੇ ਨਿਆਣਿਆਂ ਦੇ, ਜਿਹੜੇ ਸਿਟੀਜ਼ਨ ਆ ਜਾਂ ਗ੍ਰੀਨ ਕਾਰਡ ਹੋਲਡਰ, ਮੰਨ ਲਓ ਵੀ ਇੰਡੀਆ ਜਾਂਦੇ ਜਾਂ ਹੋਰ, ਮੁੜ ਕੇ ਜਦੋਂ ਇੱਥੇ ਮੁੰਡਾ ਜਾਂ ਕੁੜੀ ਆ ਜਾਂਦੇ, ਹਫ਼ਤੇ ਬਾਅਦ ਹੀ ਭੱਜ ਜਾਂਦੇ ਆ, ਕਈ ਤਾਂ ਏਅਰਪੋਰਟ ਤੋਂ ਭੱਜ ਜਾਂਦੇ ਆ। ਸੋ ਉਹਨੂੰ ਲੈ ਕੇ ਹੁਣ ਅਮਰੀਕਾ ਦੇ ਵਿੱਚ ਜਿਹੜਾ ਲੀਗਲੀ ਤੁਸੀਂ ਗ੍ਰੀਨ ਕਾਰਡ ਤੇ ਆਣਾ ਆ, ਜੇ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਲਡਰ ਵਿਆਹ ਕਰਾਂਦਾ, ਉਹਨਾਂ ਦੀ ਵੈਟਿੰਗ ਬਹੁਤ ਜ਼ਿਆਦਾ ਹੋਊਗੀ, ਉਹਨਾਂ ਦੇ ਡਾਕੂਮੈਂਟ ਬਹੁਤ ਜ਼ਿਆਦਾ ਚੈੱਕ ਹੋਊਗੇ।
ਲੀਗਲ ਮਾਈਗ੍ਰੇਸ਼ਨ ਆ ਜਿਹੜੀ ਆ,
ਸੋ ਕ੍ਰੈਕਡਾਊਨ ਚੱਲ ਰਿਹਾ ਟਰੰਪ ਹੋਣਾ ਵੱਲੋਂ, ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਵੱਲੋਂ। ਅਮਰੀਕਨ ਐਡਮਿਨਿਸਟ੍ਰੇਸ਼ਨ ਨੇ ਬਹੁਤ ਜ਼ਿਆਦਾ ਸਖਤ ਪਾਲਿਸੀਆਂ ਕਰੰਟ ਇਮੀਗ੍ਰੇਸ਼ਨ ਪ੍ਰੋਸੀਜਰ ਦੇ ਸੰਬੰਧ ਦੇ ਵਿੱਚ ਕਰ ਦਿੱਤੀਆਂ ਆ। ਪਹਿਲਾਂ ਬਾਈਡਨ ਟਾਈਮ ਦੇ ਉੱਤੇ ਇਦਾਂ ਦੇ ਜ਼ਿਆਦਾ ਜਿਹੜੀ ਸਖਤੀ ਨਹੀਂ ਸੀਗੀ। ਹੁਣ ਕਹਿੰਦੇ ਭਈ ਪੂਰੀ ਡਿਟੇਲਡ ਇਨਫੋਰਮੇਸ਼ਨ, ਡਿਟੇਲ ਡਾਕੂਮੈਂਟ ਮੰਗੇ ਜਾਊਗੇ। ਜੇ ਇੱਥੇ ਦਾ ਕੋਈ ਸਿਟੀਜ਼ਨ ਇੰਡੀਆ ਦੇ ਵਿੱਚ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਆਪਣੇ ਨਿਆਣੇ ਦਾ ਵਿਆਹ ਕਰਨ ਜਾਂਦਾ ਆ ਜਾਂ ਗ੍ਰੀਨ ਕਾਰਡ ਹੋਲਡਰ ਵੀ ਜਾਂਦਾ ਆ, ਪੂਰੀ ਡਿਟੇਲਡ ਇਨਫੋਰਮੇਸ਼ਨ, ਰਿਲੇਸ਼ਨਸ਼ਿਪ ਕਿੱਦਾਂ ਬਣੇ ਤੇ ਸਪਾਊਸਸ ਦੀ ਪੂਰੀ ਨੌਲੇਜ, ਉਹਨਾਂ ਦੀਆਂ ਸਲੀਪਿੰਗ ਹੈਬਿਟਸ, ਕਿਸੇ ਨੂੰ ਅਲਰਜੀ ਆ ਜਾਂ ਨਹੀਂ, ਬੈੱਡ ਤੇ ਸੌਂਦੇ ਆ, ਕਿਹੜਾ ਕਿੱਥੇ ਸੌਂਦਾ ਹੈਗਾ, ਸੋ ਇਹ ਬਿਲਕੁਲ।
ਖੱਬੇ ਨੂੰ ਸੌਂਦਾ, ਸੱਜੇ ਨੂੰ ਸੌਂਦਾ।
ਸੋ ਕਹਿੰਦੇ ਵੀ ਬਿਲਕੁਲ ਡੀਪ ਇਨਸਾਈਡ ਜਾ ਕੇ ਉਹ ਤੁਹਾਡੀ ਕੱਲੀ ਕੱਲੀ ਜਿਹੜੀ ਇੰਟਰਵਿਊ ਕਰਨਗੇ, ਕੱਲਾ ਕੱਲਾ ਪੁਆਇੰਟ ਚੈੱਕ ਕਰੂਗੇ ਜਦੋਂ ਤੁਸੀਂ ਉੱਥੇ ਕੌਂਸਲੇਟ ਆਫਿਸ ਜਾਓਗੇ, ਜਾਂ ਜਿਨ੍ਹਾਂ ਦਾ ਇੱਥੇ ਵੀ ਸਟੇਟਸ ਚੇਂਜ ਹੁੰਦਾ ਆ, ਕਈ ਵਾਰ ਕੋਈ ਪੋਲੀਟੀਕਲ ਅਸਾਈਲਮ ਵਾਲਾ ਵਿਆਹ ਕਰਾ ਲੈਂਦਾ ਜਾਂ ਹੋਰ, ਜਾਂ H1B ਵਾਲੇ ਜਾਂ ਹੋਰ, ਉਹਨਾਂ ਦੀ ਵੀ ਜਿਹੜੀ ਆ ਬਹੁਤ ਜ਼ਿਆਦਾ ਜਿਹੜੀ ਹੁਣ ਵੈਟਿੰਗ ਆ ਉਹ ਹੋਊਗੀ।
485 ਵਾਲਾ ਹੁੰਦਾ, ਨਹੀਂ ਰੈਗੂਲਰ ਵੀ ਹੁੰਦੇ ਰਹਿੰਦੇ ਵਿਆਹ,
ਇਹ ਜੋ ਵਕੀਲ ਆ ਉਹ ਇਹ ਕਹਿ ਰਹੇ ਆ ਵੀ ਅਸੀਂ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਇਹ ਦੇਖ ਰਹੇ ਆ ਵੀ ਬਹੁਤ ਸਾਰੀਆਂ ਸਾਨੂੰ ਕਾਲਸ ਆ ਰਹੀਆਂ ਵੀ ਸਾਤੋਂ ਇਦਾਂ ਦੇ ਜਿਹੜੇ ਕੁਐਸਚਨਸ ਆ ਉਹ ਪੁੱਛੇ ਜਾ ਰਹੇ ਆ। ਕਹਿੰਦੇ ਵੀ ਜਿਹੜੇ ਡਾਕੂਮੈਂਟਸ ਆ ਉਹਨਾਂ ਦੇ ਵਿੱਚ ਪੂਰੀ ਫੁੱਲ ਸਟੋਰੀ ਹੋਣੀ ਚਾਹੀਦੀ ਆ ਵੀ ਤੁਹਾਡਾ ਰਿਲੇਸ਼ਨਸ਼ਿਪ ਕਿੱਦਾਂ ਬਣਿਆ, ਕੌਣ ਤੁਹਾਡਾ ਵਿਚੋਲਾ ਸੀ, ਕਿੱਥੇ ਰਹੇ, ਕੀ ਤੁਹਾਡੇ ਕਨਵਰਸੇਸ਼ਨ ਚੱਲ ਰਹੀ ਹੈਗੀ ਆ, ਤੇ ਕੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਰਿਡ ਲਾਈਫ ਦੇ ਵਿੱਚ ਇਕੱਠੇ ਰਹੋਗੇ, ਇਹ ਬਿਲਕੁਲ ਜੈਨੂਇਨ ਵੀ ਆ ਜਾਂ ਨਹੀਂ ਵੀ ਹੈਗਾ, ਕਿੰਨੀ ਕੁ ਜਿਹੜੀ ਸ਼ੱਕ ਹੈਗੀ ਆ, ਹਨਾ। ਸੋ ਇਹ ਸਾਰਾ ਕੁਝ ਹੁਣ ਜਿਹੜਾ ਪਹਿਲਾਂ ਵਾਲਾ ਫਿਰ ਮਸਲਾ ਆ ਉਹ ਇਹ ਇੱਕ ਤਰ੍ਹਾਂ ਨਾਲ ਵਧੀਆ ਵੀ ਆ। ਲੋਕ ਤੰਗ ਵੀ ਬਹੁਤ ਹੁੰਦੇ ਸੀ, ਵਿਆਹ ਕਰਾ ਕੇ ਆਉਂਦੇ ਸੀ ਤਾਂ ਮੁੜ ਕੇ ਫਿਰ ਉਹ ਭੱਜ ਜਾਂਦੇ ਸੀ, ਜਿਸ ਤਰ੍ਹਾਂ ਮੈਂ ਦੱਸਿਆ ਹੈਗਾ।
ਭੱਜ ਜਾਂਦੇ।
ਸੋ ਹੁਣ ਪੂਰੇ ਤੁਸੀਂ ਪੈਸੇ ਦਿੱਤੇ ਆ, ਰਸੀਦ, call logs, photos, joint account, joint life insurance policies ਤੇ ਬਾਕੀ ਜਿਹੜੇ ਮੈਂ ਪਹਿਲਾਂ ਤੁਹਾਨੂੰ ਦੱਸੇ ਆ।
ਮਤਲਬ ਵੀ ਹੁਣ ਇਹਨਾਂ ਦੇ ਸਿਰ, ਇਸ ਜੋੜੇ ਸਿਰ ਜਿਹੜਾ ਉਹਨਾਂ ਨੇ ਜ਼ਿੰਮੇਵਾਰੀ ਜ਼ਿਆਦਾ ਪਾ ਦਿੱਤੀ ਆ।
ਜਾਂ
ਕਰਦੇ ਪਹਿਲੋਂ ਵੀ ਸੀਗੇ, ਇਹ ਨਹੀਂ ਸੀ ਵੀ ਪਹਿਲੋਂ ਨਹੀਂ ਸੀ ਹੁੰਦਾ ਪਹਿਲੋਂ, ਹੁਣ ਵੀ ਦੇਖੋ ਸਾਰਿਆਂ ਦੇ ਨਾਲ ਨਹੀਂ ਇਦਾਂ ਹੋਣਾ, ਇਹ ਵੀ ਤੁਹਾਨੂੰ ਦੱਸਦੇ ਜਾਈਏ ਵੀ ਹਰ ਇੱਕ ਦਾ ਹੀ ਬਹੁਤ ਜ਼ਿਆਦਾ ਹੋਊਗਾ, ਪਰ ਇਹ ਵੀ ਡਿਲੇਜ਼ ਜਿਹੜੇ ਉਹ ਵੱਧ ਸਕਦੇ ਆ।
ਇਹ ਸਾਰੀਆਂ ਜਿਹੜੀਆਂ ਚੀਜ਼ਾਂ ਆ, ਉਹ ਜਿਹੜੀਆਂ ਉਹ ਕਰਨਗੇ। ਬੇਸਿਕਲੀ ਮੁੱਕ ਦੀ ਗੱਲ ਜਿਹੜੀ ਹਰਜੋਤ ਸਿੰਘ ਜੀ, ਬਾਟਮ ਲਾਈਨ ਇਹ ਆ, ਇਮੀਗ੍ਰੇਸ਼ਨ ਦਾ ਕੋਈ ਵੀ ਰਾਹ ਆ, ਚਾਹੇ ਉਹ ਲੀਗਲ ਆ, ਇਲੀਗਲ ਨੂੰ ਤਾਂ ਇਹ ਰੋਕ ਹੀ ਰਹੇ ਆ, ਵੀ ਲੀਗਲ ਦੇ ਵਿੱਚ ਵੀ ਨਕੇਲ ਜਿਹੜੀ ਉਹ ਪੂਰੀ ਕੱਸ ਰਹੇ ਵੀ ਕਿੱਥੇ ਕਿੱਥੇ ਬੰਦਾ ਅਸੀਂ ਫਸਾ ਲਈਏ, ਕਿੱਦਾਂ ਜਿਹੜੇ ਉਹ ਬੰਦੇ ਨੂੰ ਇਸ ਸਿਸਟਮ ਚੋਂ ਜਿਹੜਾ ਅਸੀਂ ਬਾਹਰ ਜਿਹੜਾ ਉਹ ਕੱਢ ਸਕੀਏ।
ਜੀ ਹਾਂ।
ਸੋ ਮੇਕ ਸ਼ੋਰ ਕਰੋ ਜਦੋਂ ਵੀ ਤੁਸੀਂ ਟਰੈਵਲ ਕਰ ਰਹੇ ਆ, ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੋਵੇ, ਤੁਹਾਡੀ ਡਾਕੂਮੈਂਟੇਸ਼ਨ ਜਿਹੜੀ ਤੁਹਾਡੇ ਕੋਲ ਪੂਰੀ ਪ੍ਰੋਪਰ ਜਿਹੜੀ ਉਹ ਹੋਵੇ, ਨਹੀਂ ਤਾਂ ਇਹਨਾਂ ਨੂੰ ਤਾਂ ਬਹਾਨਾ ਜਿਹੜਾ ਇਸ ਟਾਈਮ ਚਾਹੀਦਾ ਆ ਬੰਦੇ ਨੂੰ ਲਾਈਨ ਚੋਂ ਬਾਹਰ ਜਿਹੜਾ ਉਹ ਕੱਢਣ ਦਾ। ਸੋ ਹੁਣ ਜਿਹੜੇ ਇੱਥੇ ਦੇ ਹਰਜੋਤ ਸਿੰਘ ਇਮੀਗ੍ਰੇਸ਼ਨ ਵਕੀਲ ਆ, ਉਹ ਕਹਿ ਰਹੇ ਆ ਵੀ ਭਾਈ ਮੇਕ ਸ਼ੋਰ ਕਰੋ ਵੀ ਤੁਹਾਡੇ ਕੋਲ ਜਿਹੜੀ ਜਦੋਂ ਤੋਂ ਹੁਣ ਏਲੀਅਨ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਗਿਆ ਆ, ਵੀ ਤੁਹਾਡੀ ਡਾਕੂਮੈਂਟੇਸ਼ਨ ਤੁਹਾਡੇ ਕੋਲ ਹਮੇਸ਼ਾ ਜਿਹੜੀ ਉਹ ਹੋਵੇ, ਕਿਉਂਕਿ ਜੇ ਇਹਨਾਂ ਦੇ ਅੜਿੱਕੇ ਚੜ੍ਹ ਗਏ, ਜੇ ਉਹ ਵਾਲੇ ਕਾਨੂੰਨ ਨਵੇਂ ਜਿਹੜੇ ਬਣੇ ਆ ਉਹਨੂੰ ਇਨਫੋਰਸ ਕਰਨ ਦੇ ਉੱਤੇ ਆਏ, ਤੁਹਾਨੂੰ ਜੁਰਮਾਨਾ ਵੀ ਕਰ ਸਕਦੇ ਜੇ ਡਾਕੂਮੈਂਟੇਸ਼ਨ ਨਾਲ ਨਾ ਹੋਈ, ਤੇ ਤੁਹਾਨੂੰ ਜਿਹੜਾ ਬਾਅਦ ਦੇ ਵਿੱਚ ਐਵੇਂ ਹੋਰ ਕਹਿ ਸਕਦੇ ਵੀ ਕੜਿੱਕੀ ਦੇ ਵਿੱਚ ਫਸਾਉਣ ਵਾਲੀ ਗੱਲ ਆ, ਉਹ ਤੁਹਾਡੇ ਨਾਲ ਕਰ ਸਕਦੇ ਆ। ਸੋ ਮੇਕ ਸ਼ੋਰ ਕਰੋ ਵੀ ਆਪਣੀ ਡਾਕੂਮੈਂਟੇਸ਼ਨ ਤੁਹਾਡੇ ਕੋਲ ਹੋਵੇ। ਗ੍ਰੀਨ ਕਾਰਡ ਹੋਲਡਰਸ ਨੂੰ ਵੀ ਗ੍ਰੀਨ ਕਾਰਡ ਕਹਿੰਦੇ ਵੀ ਆਪਣੇ ਕੋਲ ਰੱਖਣਾ ਜਿਹੜਾ ਹੁਣ ਚਾਹੀਦਾ ਆ। ਵਕਤ ਇਦਾਂ ਦਾ ਜਿਹੜਾ ਉਹ ਚੱਲ ਰਿਹਾ ਆ ਵੀ ਐਟਲੀਸਟ ਤੁਸੀਂ ਉਹਨਾਂ ਨੂੰ ਮੌਕੇ ਦੇ ਉੱਤੇ ਤੁਸੀਂ ਦਿਖਾ ਸਕੋ। ਜੇ ਹਿਸਾਬ ਦੇ ਨਾਲ ਇਹ ਗਲਤੀਆਂ ਕਰਦੇ ਆ ਤੇ ਗਲਤੀਆਂ ਕਰਕੇ ਮੁੱਕਰ ਰਹੇ ਆ ਤੇ ਵਾਪਸ ਨਹੀਂ ਬੰਦੇ ਨੂੰ ਲਿਆਉਂਦੇ, ਸੋ ਇਦਾਂ ਦਾ ਨਾ ਕੋਈ ਬੰਦਾ ਐਵੇਂ ਫਸ ਕੇ ਉਹ ਵਾਲੀ ਜਹਾਜ਼ੇ ਜਿਹੜਾ ਉਹ ਚੜਾ ਦੇਣ। ਸੋ ਮੇਕ ਸ਼ੋਰ ਕਰੋ ਵੀ ਤੁਹਾਡੀ ਡਾਕੂਮੈਂਟੇਸ਼ਨ ਹਮੇਸ਼ਾ ਪ੍ਰੋਪਰ ਹੋਵੇ, ਪੂਰੀ ਹੋਵੇ।
ਜੀ। ਸੋ ਤੁਹਾਨੂੰ ਯਾਦ ਹੋਊਗਾ ਰਾਜਕਰਨਵੀਰ ਸਿੰਘ ਜੀ, ਸਾਲ 2 ਸਾਲ ਪਹਿਲਾਂ ਬਹੁਤ ਸਾਰੇ ਲੋਕ ਸਾਨੂੰ ਵੀ ਕਾਲਾਂ ਕਰਦੇ ਹੁੰਦੇ ਸੀ ਜੇ terkiana ਉਹਨਾਂ ਦੇ ਸ਼ੋਅ ਦੇ ਵਿੱਚ ਵੀ, ਵੀ ਜੀ ਸਾਡਾ ਜਵਾਈ ਭੱਜ ਗਿਆ, ਸਾਡੀ ਨੂੰਹ ਭੱਜ ਗਈ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਕਹਿੰਦੇ ਵੀ ਤੁਸੀਂ ਸਪਾਂਸਰ ਕੀਤਾ, ਇਹ 'ਚ ਕੁਝ ਹੋਣਾ ਨਹੀਂ ਹੈ, ਇਦਾਂ ਹੀ ਹੁੰਦਾ ਸੀ।
ਹੂੰ ਹੂੰ
ਪਰ ਹੁਣ ਉਹ ਕਹਿੰਦੇ ਵੀ ਗ੍ਰੀਨ ਕਾਰਡ ਡਿਨਾਈ ਕੀਤਾ ਜਾਊਗਾ ਜੇ ਮੈਰਿਜ ਫਰਾਡ ਹੋਈ ਆ। ਠੀਕ ਆ, ਵੀ ਇਹ ਮੈਰਿਜ ਫਰਾਡ ਹੀ ਆ ਜਦੋਂ ਹਫ਼ਤੇ 'ਚ ਭੱਜ ਗਿਆ ਅਗਲਾ। ਤੇ ਉਹ ਤੋਂ ਬਾਅਦ ਜਿਹੜਾ ਸਪਾਊਸ ਆ, ਚਾਹੇ ਹਸਬੈਂਡ ਐਂਡ ਵਾਈਫ ਆ, ਉਹਨਾਂ ਨੂੰ they will be placed in a removal proceeding, deportation, ਉਹਨਾਂ ਨੂੰ ਡਿਪੋਰਟੇਸ਼ਨ ਹੋਊਗੀ।
ਹੂੰ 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 ਅੱਛਾ, ਉਹਨਾਂ ਨੂੰ ਕੱਢਿਆ ਜਾ ਸਕਦਾ। ਇਹ ਲੇਟੈਸਟ ਜਿਹੜਾ ਜਾਣਕਾਰੀ ਦੱਸ ਰਹੇ ਆ।
ਇਹ ਲੇਟੈਸਟ ਜਾਂ ਇਹ ਇੱਕ ਵਕੀਲ ਬੱਤਰਾ ਵਕੀਲ ਕਰਕੇ ਆ, ਉਹਨਾਂ ਨੇ ਇਹ ਦੱਸਿਆ ਹੈਗਾ। ਸੋ ਇਹ ਨਵਾਂ ਸਾਰਾ ਕੁਝ ਚੱਲ ਰਿਹਾ। ਬਾਕੀ ਇਮੀਗ੍ਰੇਸ਼ਨ ਦੇ ਮਾਮਲੇ 'ਚ ਜਿਹੜੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਬਹੁਤ ਸਾਰੇ ਜਿਹੜੀਆਂ ਹੋਰ ਆਰਗੇਨਾਈਜੇਸ਼ਨਸ ਆ, ਖਾਸ ਕਰਕੇ ਜਿਹੜੀਆਂ ਜੇਲ੍ਹਾਂ ਆ, ਉਹ ਪੈਸੇ ਬਣਾ ਰਹੀਆਂ ਧੜਾ ਧੜ। ਜੀਓ ਨਾਮ ਦੀ ਇਹ ਕੰਪਨੀ ਆ, ਅੱਜ ਨਿਊਯਾਰਕ ਟਾਈਮ ਨੇ ਬਹੁਤ ਵੱਡਾ ਆਰਟੀਕਲ ਛਾਪਿਆ, ਜੀਓ ਗਰੁੱਪ ਕਹਿੰਦੇ ਵੀ ਬਹੁਤ ਪੈਸੇ ਬਣਾ ਰਿਹਾ। ਤੇ ਜਦੋਂ ਤੁਸੀਂ ਆਨੇ ਆ, ਜਦੋਂ ਕਿਸੇ ਦੇ ਕੋਈ ਲੱਗ ਜਾਂਦਾ ਲੱਤ ਦੇ ਉੱਤੇ ਉਹ ਲਾਇਆ ਹੁੰਦਾ, ਹਾਂਜੀ, ਕੜਾ, ਤੇ ਉਹ ਕਹਿੰਦੇ ਵੀ $3 ਪਰ ਡੇ ਦੇ ਹਿਸਾਬ ਨਾਲ ਚਾਰਜ ਕਰਦੀ ਆ ਕੰਪਨੀ ਇਹ ਜੀਓ।
ਤੁਹਾਡਾ ਇਹਨਾਂ ਨੂੰ
ਹਾਂਜੀ, ਪਰ ਡੇ ਦੇ। ਤੇ ਜੇ ਗਵਾਚ ਜਾਏ ਤਾਂ $350 ਉਹ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਤੋਂ ਲੈਂਦੇ ਆ। ਤੇ ਹਾਂਜੀ, ਤੇ 30,000 ਦੇ ਕਰੀਬ ਇਮੀਗ੍ਰੈਂਟ ਅਰੈਸਟ ਹੋਏ ਆ ਟਰੰਪ ਉਹਨਾਂ ਦੇ ਪਹਿਲੇ 50 ਦਿਨਾਂ ਦੇ ਵਿੱਚ।
ਟੈਕਸ ਪੇਅਰ ਦਾ ਤਾਂ ਧੂੰਆਂ ਕੱਢਿਆ ਪਿਆ। ਹੂੰ ਹੂੰ
ਤੇ Geo Group largest private prison operator ਆ USA ਦੇ ਵਿੱਚ। ਪਿਛਲੇ ਦਹਾਕੇ ਦੇ ਵਿੱਚ ਇਹਨਾਂ ਨੇ ਬੜਾ ਪੈਸਾ ਬਣਾਇਆ ਹੈਗਾ, ਡਿਜੀਟਲ ਟੂਲਸ, ਐਂਕਲ ਮੋਨੀਟਰਸ ਲਾ ਕੇ, ਹਾਂ ਜੀ, ਸਮਾਰਟ ਵਾਚਿਸ ਲਾ ਕੇ, ਐਂਕਲ ਜਿਹੜੇ ਉਹ ਮੋਨੀਟਰਸ ਆ, ਟਰੈਕਿੰਗ ਐਪਸ ਨਾਲ ਦੇਖੋ।
ਇਹ ਤਾਂ ਹੁਣ ਵੀ ਬਣਾ ਹੀ ਰਹੇ ਆ ਇੱਥੇ ਤੇ ਫਿਰ ਹਰਜੋਤ ਜੀ ਸਵਾਲ ਤਾਂ ਬਣਦਾ ਹੀ ਆ ਵੀ।
ਸੋ ਅਮਰੀਕਨ ਫਰੈਂਡ ਸਰਵਿਸ ਕਮੇਟੀ ਦੇ ਇੱਕ legal aid organisation New Jersey 'ਚ ਉਹਨਾਂ ਦੇ ਲੌਰਾ ਰੋਡਰੀਗਸ ਹੈਗੇ ਆ, ਉਹਨਾਂ ਨੇ ਇਹ ਕਿਹਾ ਵੀ ਇਹ ਸਾਰੇ ਲੋਕਾਂ ਨੂੰ ਇਹ ਮੋਨੀਟਰ ਕਰ ਰਹੇ ਹੈਗੇ ਆ ਤੇ ਉਹਦੇ ਜਿਹੜੇ ਪੂਰੇ ਮੋਨੀਟਰ ਕਰਨ ਦੇ ਜਿਹੜੇ ਪੈਸੇ ਬਣਾ ਰਹੇ ਹੈਗੇ ਆ।
ਸੋ ਕਾਫੀ ਫਾਇਦਾ ਮਿਲ ਰਿਹਾ ਜੀ ਇਹਨਾਂ ਨੂੰ ਜੀਓ ਗਰੁੱਪ ਤੋਂ।
ਸੋ ਪਿੱਛੇ ਜੇ 350 ਮਿਲੀਅਨ ਡਾਲਰ ਦਾ contract Department of Homeland Security ਨੇ ਇਹਨਾਂ ਨਾਲ ਰੀਨਿਊ ਕੀਤਾ ਆ।
ਹੂੰ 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 ਹੂੰ
ਜਾਂ 1,80,000 ਲੋਕ ਇਸ ਵੇਲੇ ਸਰਵੇਲੈਂਸ ਪ੍ਰੋਗਰਾਮ ਤੇ ਆ। ਹੁਣ 1,80,000 ਨੂੰ $3 ਦੇ ਨਾਲ ਗੁਣਾ ਕਰ ਲਓ ਵੀ ਇਹ ਤਾਂ ਰੋਜ਼ ਦਾ ਹੀ ਉਹਨਾਂ ਨੂੰ ਆਈ ਜਾਂਦਾ।
ਹੂੰ ਆ ਹੀ ਰਿਹਾ ਹੈ।
ਜੀ ਹਾਂ, ਇੱਥੋਂ ਹਿਸਾਬ ਲਾ ਲਓ ਇੱਕ ਦਿਨ ਦਾ।
ਹੂੰ ਹੂੰ ਜੀ। ਤੇ 1984 ਚ ਹਰਜੋਤ ਸਿੰਘ ਜੀ ਜੀਓ ਗਰੁੱਪ ਸ਼ੁਰੂ ਕੀਤਾ ਸੀ, ਗ੍ਰੀਸ ਤੋਂ ਆਇਆ ਸੀ ਕੋਈ ਪਰਿਵਾਰ, ਉਹਨਾਂ ਨੇ ਸਿਕਿਉਰਿਟੀ ਗਾਰਡ ਬਿਜ਼ਨਸ ਦੇ ਵਿੱਚ ਸੀ।
ਇਹ ਬਹੁਤ ਵੱਡਾ।
1980 ਦੇ ਵਿੱਚ ਜਦ ਪ੍ਰਿਜ਼ਨ ਪਾਪੂਲੇਸ਼ਨ ਬਹੁਤ ਜ਼ਿਆਦਾ ਕਹਿੰਦੇ ਐਕਸਪਲੋਡ ਕੀਤੀ, ਤਾਂ ਇਹ ਕੰਪਨੀ ਨੇ ਫਿਰ ਪ੍ਰਾਈਵੇਟ ਪ੍ਰਿਜ਼ਨ ਜਿਹੜੇ ਰਨ ਕਰਨੇ ਸ਼ੁਰੂ ਕੀਤੇ ਤੇ ਹੁਣ ਇਹਨਾਂ ਦੀਆਂ 100 ਤੋਂ ਵੱਧ ਫੈਸਿਲਿਟੀਆਂ, 100 ਤੋਂ ਵੱਧ ਜੇਲ੍ਹਾਂ ਮਤਲਬ ਇਹੀ ਚਲਾ ਰਹੇ ਨੇ। ਸੋ 1986 ਚ ਇਹਨਾਂ ਨੂੰ ਆਈਸ ਦਾ ਕੰਟਰੈਕਟ ਮਿਲਿਆ ਸੀਗਾ immigrant processing facility Aurora Colorado ਦੇ ਵਿੱਚ ਬਣਾਉਣ ਦੇ ਲਈ 150 ਜਿਹੜਾ ਉਹ ਜਣਿਆਂ ਦਾ, ਤੇ 2000 ਦੇ ਵਿੱਚ ਕਹਿੰਦੇ ਵੀ ਇਮੀਗ੍ਰੇਸ਼ਨ ਇਹਨਾਂ ਦਾ ਮੇਜਰ ਬਿਜ਼ਨਸ ਉਹ ਬਣ ਚੁੱਕਾ ਸੀ। ਵਾਈਟ ਹਾਊਸ ਦੇ ਵਿੱਚ ਕਿਹੜੀ ਪਾਰਟੀ ਦਾ ਕੰਟਰੋਲ ਸੀ, ਕਾਂਗਰਸ 'ਚ ਕਿਹਦਾ ਕੰਟਰੋਲ ਸੀ, ਉਹਦੇ ਨਾਲ ਇਹਨਾਂ ਦੇ ਬਿਜ਼ਨਸ ਦੇ ਉੱਤੇ ਉਤਾਰ ਚੜਾਵ ਜਿਹੜੇ ਉਹ ਚੱਲਦੇ ਰਹੇ ਆ। ਤੇ 2011 ਚ ਜਿਹੜਾ ਹਰਜੋਤ ਸਿੰਘ ਜੀ ਜਿਹੜੀ ਡਿਜੀਟਲ ਸਰਵੇਲੈਂਸ ਆ, ਕੜੇ ਲਾਉਣੇ, ਸਮਾਰਟਫੋਨਸ, ਐਪਸ, ਉਸ ਦੇ ਜ਼ਰੀਏ ਜਿਹੜੇ ਉਹ ਕੀਤੇ, ਤੇ ਇਹਨਾਂ ਨੂੰ 415 ਮਿਲੀਅਨ ਡਾਲਰ ਉਦੋਂ ਜਿਹੜੇ ਬਿਹੇਵੀਅਰ ਇੰਟਰਵੈਂਸ਼ਨਸ ਕੋਲੋਰਾਡੋ ਕੰਪਨੀ ਆ, ਉਹਦੇ ਤੌਰ ਦੇ ਉੱਤੇ ਉਹਨੇ ਇੱਕ ਨਵੀਂ ਕੰਪਨੀ ਜਿਹੜੀ ਬਣਾ ਕੇ ਉਹਦੇ ਥਰੂ ਜਿਹੜਾ ਉਹ ਜਿੱਤਿਆ ਸੀਗਾ। ਸੋ ਮਿਸਟਰ ਜ਼ੋਲੀ ਇਹਨਾਂ ਦੇ ਮੇਨ ਹੈਗੇ ਨੇ ਕਰਤਾ ਧਰਤਾ, ਉਹ ਇਸ ਕੰਪਨੀ ਨੂੰ ਜਿਹੜਾ ਉਹ ਚਲਾਉਣ ਵਾਲਾ ਆ। ਗ੍ਰੀਸ ਤੋਂ ਜਿਹੜਾ ਇਹ ਪਰਿਵਾਰ ਆਇਆ ਸੀ ਤੇ ਹੁਣ ਇਸ ਟਾਈਮ ਪੂਰੀ ਜਿਹੜੀ ਕਹਿੰਦੇ ਵੀ ਇਹਨਾਂ ਦੀ ਚਾਂਦੀ ਜਿਹੜੀ ਉਹ ਬਣੀ ਪਈ ਹੈ।
ਚਾਂਦੀ ਨਹੀਂ, ਸੋਨਾ ਬਣਿਆ ਆ। ਸੋ ਇਹ ਤੁਸੀਂ ਦੇਖੋ ਵੀ $3 ਤਾਂ ਚਾਰਜ ਕਰਦੇ ਆ ਜਿਹੜਾ ਤੁਹਾਡੀ ਉਹ ਐਂਕਲ ਤੇ ਲਾਇਆ ਹਨਾ ਪਰ ਡੇ ਦੇ ਹਿਸਾਬ ਨਾਲ।
ਤਾਂ ਹੀ ਸੋਨਾ ਮਹਿੰਗਾ ਹੈ। ਜੀ ਜੀ ਜੀ।
ਸੋ ਬਹੁਤ ਸਾਰੇ ਜਿਹੜੇ ਲੋਕ ਆ ਉਹਨਾਂ ਨੂੰ ਹਫ਼ਤੇ ਬਾਅਦ ਫੋਟੋ ਖਿੱਚ ਕੇ ਭੇਜਣੀ ਪੈਂਦੀ ਆ, ਸੈਲਫੀ।
ਉਹ ਵੀ ਐਪ ਤੇ।
ਹਾਂਜੀ, ਉਸ ਐਪ ਤੇ ਉਹ ਇੱਕ ਫੋਟੋ ਦਾ $1 ਚਾਰਜ ਕਰਦੇ ਆ।
ਉਹ ਤੁਹਾਡੀ ਭਲੀ ਹੋ ਜੇ।
ਤੁਸੀਂ ਇੱਥੋਂ ਅੰਦਾਜ਼ਾ ਲਾ, ਤੇ ਜੇ ਤੁਹਾਡੀ ਵਾਚ ਜਾਂ ਐਂਕਲ ਤੇ ਉਹ ਕੋਈ ਗਵਾਚ ਗਿਆ, ਖਰਾਬ ਹੋ ਗਿਆ, $380 ਉਹਦਾ ਚਾਰਜ ਕਰਦੇ ਆ।
300 400 ਡਾਲਰ ਆਲਮੋਸਟ।
ਸੋ ਪੂਰਾ ਜਿਹੜਾ ਇਹ ਇਸ ਟਾਈਮ ਦੇ ਉੱਤੇ ਜਿਹੜਾ ਬਿਜ਼ਨਸ ਆ ਇਹਨਾਂ ਦਾ ਬੂਮ ਕਰ ਰਿਹਾ ਤੇ ਬਾਕੀ ਅਮਰੀਕਾ ਜਿਹੜਾ ਆ ਉਹ ਕਿੱਧਰ ਨੂੰ ਜਾ ਰਿਹਾ ਉਹ ਤੁਸੀਂ ਪਹਿਲੀਆਂ ਖਬਰਾਂ 'ਚ ਸੁਣਿਆ, ਪਰ ਇਹਨਾਂ ਦਾ ਬਿਜ਼ਨਸ ਜਿਹੜਾ ਆ ਇਸ ਵੇਲੇ ਜੀਓ ਗਰੁੱਪ ਦਾ ਬੂਮ ਕਰ ਰਿਹਾ।
ਬੂਮਿੰਗ ਹੈ, ਬੂਮ ਕਰ ਰਿਹਾ ਜੀ।
ਇਹ
ਇਹ ਤਾਂ ਚਾਹੁੰਦੇ ਆ ਵੀ ਵੱਧ ਤੋਂ ਵੱਧ ਮਾਸ ਸਰਵੇਲੈਂਸ ਤੇ ਮਾਸ ਡੈਪੋਟੇਸ਼ਨ ਹੋਵੇ, ਇਹਨਾਂ ਨੂੰ ਤਾਂ ਜਿਹੜਾ ਫਾਇਦਾ ਹੀ ਫਾਇਦਾ ਆ ਇਸ ਸਾਰੀ ਜਿਹੜੀ ਉਹ ਚੀਜ਼ ਦੇ ਵਿੱਚ। ਸੋ ਇਹ ਜਿਹੜੀ ਸਰਵੇਲੈਂਸ ਟੈਕ ਕੰਪਨੀ ਆ, ਇਸ time millions of dollar immigrants ਦੀ ਇਸ ਕਹਿ ਸਕਦੇ ਵੀ ਪੀੜਾ ਤੋਂ ਜਿਹੜੀਆਂ ਉਹ ਬਣਾ ਰਹੀ ਹੈ।
ਪਰ ਬਹੁਤ ਸਾਰੇ ਹਿਊਮਨ ਰਾਈਟਸ ਗਰੁੱਪ ਜਿਹੜਾ ਆ, ਉਹ ਵਿਰੋਧ ਕਰ ਰਿਹਾ ਵੀ ਭਾਈ ਹੁਣ ਬੰਦਾ ਚਰਚ ਜਾਂਦਾ, ਗੁਰਦੁਆਰੇ ਨਹੀਂ, ਗੁਰਦੁਆਰੇ ਜਾਂ ਕਿਤੇ ਵੀ ਜਾਂਦਾ, ਤੁਸੀਂ ਤਾਂ ਪੂਰਾ ਵਾਚ ਕਰ ਰਹੇ ਆ ਵੀ ਕੋਈ ਕਮਿਊਨਿਟੀ ਦੀ ਵੱਡੀ ਇਵੈਂਟ ਹੋ ਰਹੀ ਆ ਤੇ ਤੁਹਾਨੂੰ ਪਤਾ ਲੱਗ ਰਿਹਾ ਵੀ ਉੱਥੇ ਕਿੰਨੇ ਜਾਣੇ ਜਿਨ੍ਹਾਂ ਦੇ ਐਂਕਲ ਤੇ ਲਾਇਆ ਆ ਜਾਂ ਜਿਨ੍ਹਾਂ ਨੇ ਵਾਚ ਲਾਈ ਹੈਗੀ ਆ, ਉਹ ਕਿੰਨੇ ਹੈਗੇ ਉੱਥੇ।
ਸੁਣਦੇ ਆ ਕਿਸੇ ਦੀ? ਇਹ ਤਾਂ ਸੁਪਰੀਮ ਕੋਰਟ ਦੀ ਨਹੀਂ ਸੁਣਦੇ।
ਸੋ ਇਹ ਵੀ ਵੱਡਾ ਇਸ਼ੂ ਆ, ਪਰ ਅੱਜ ਦੀ ਡੇਟ 'ਚ ਕਿਹੜਾ ਸੁਣਦਾ ਆ, ਉਹ ਤੁਹਾਨੂੰ ਪਤਾ ਹੀ ਹੈਗਾ ਆ।
ਸੁਪਰੀਮ ਕੋਰਟ ਦੀ ਨਹੀਂ ਆਪਣੇ ਸੁਣਦੇ ਤਾਂ ਜੀ।
ਸੋ ਇਹ ਖਬਰਾਂ ਜਿਹੜੀਆਂ ਆ, ਤੁਹਾਡੇ ਨਾਲ ਆਪਾਂ ਸਾਂਝੀਆਂ ਕੀਤੀਆਂ ਹੈਗੀਆਂ, ਜੋ ਕੁਝ ਰਾਈਟ now America ਦੇ ਵਿੱਚ ਵਾਪਰ ਰਿਹਾ ਆ।
ਸੋ ਲੇਟੈਸਟ ਚੱਲ ਰਿਹਾ
ਖਬਰਾਂ ਦਾ ਇਮੀਗ੍ਰੇਸ਼ਨ ਨਾਲ ਰਿਲੇਟਡ ਬਹੁਤ ਹੋਰ ਵੀ ਸੀਗੀਆਂ ਵੀ ਕਿਸ ਤਰ੍ਹਾਂ ਕੈਨੇਡਾ ਦੇ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਸੈਕੰਡ ਹੋਮ ਅਮਰੀਕਾ ਦੇ ਵਿੱਚ ਲਏ ਹੋਏ ਹੈਗੇ ਆ, ਖਾਸ ਕਰਕੇ ਫਲੋਰੀਡਾ ਜਾਂ ਹੋਰ ਸਟੇਟਾਂ 'ਚ, ਉਹਨਾਂ ਨੇ ਉਹ ਵੇਚਣੇ ਸ਼ੁਰੂ ਕਰ ਦਿੱਤੇ ਆ। ਤੇ ਹੁਣ ਸਾਡਾ ਸਮਾਂ ਜਿਹੜਾ ਹੈ ਕਾਫੀ ਉੱਪਰ ਚਲਾ ਗਿਆ। ਬਾਕੀ ਫਿਰ ਆਪਾਂ ਸ਼ਾਮ ਨੂੰ ਅਪਡੇਟ California ਕੀ ਕੁਝ।